ਭਾਵੇਂ ਕਿ ਕਈ ਵਾਰੀ ਕਈ ਲੋਕ ਕਹਿ ਦਿੰਦੇ ਆ ਕਿ ਜੱਟ ਜ਼ਿਮੀਂਦਾਰ ਜਿਹੜੇ ਨੇ ਇਹ ਤਾਂ ਜ਼ਮੀਨ ਦੇ ਵਿੱਚੋਂ ਕੱਖ ਕੱਢ ਕੇ ਉਹਦੇ ਵੀ ਪੈਸੇ ਵੱਟ ਲੈਂਦੇ ਆ, ਉਹ ਵੀ ਵੇਚ ਦਿੰਦੇ ਨੇ, ਪਰ ਇਹ ਕੱਖ ਜਿਹੜੇ ਹੁੰਦੇ ਨੇ, ਤੂੜੀ ਜਿਹੜੀ ਹੁੰਦੀ ਏ, ਇਹਨੂੰ ਸਾਂਭਣ ਦੇ ਉੱਤੇ ਖਰਚਾ ਤੇ ਨਾਲ ਦੀ ਨਾਲ ਖੇਚਲ, ਦੋਵੇਂ ਚੀਜ਼ਾਂ ਇਹਦੀ ਹੈਸੀਅਤ ਤੋਂ ਜ਼ਿਆਦਾ ਆ ਜਾਂਦੀਆਂ ਨੇ। ਜੇਕਰ ਇਹ ਤੂੜੀ ਜਿਹੜੀ ਆਪਣੀ ਜਿਹਨੂੰ ਆਪਾਂ ਸੰਭਾਲ ਕੇ ਰੱਖਿਆ ਏ, ਘੱਟੋ ਘੱਟ 800 ਤੋਂ ਲੈ ਕੇ 1000 ਰੁਪਏ ਦੇ ਲਾਗੇ ਬੰਨੇ ਨਹੀਂ ਵਿਕਦੀ, ਤਾਂ ਫਿਰ ਆਪਣੇ ਇਹਨੂੰ ਸਾਂਭਣ ਦਾ ਜਿਹੜਾ ਖਰਚਾ ਹੈ ਉਹ ਵੀ ਪੂਰਾ ਨਹੀਂ ਹੁੰਦਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਤੂੜੀ ਦਾ ਵੱਖ-ਵੱਖ ਜ਼ਿਲ੍ਹਿਆਂ ਦਾ, ਪੰਜਾਬ ਦਾ, ਲਗਭਗ ਪੂਰੇ ਪੰਜਾਬ ਨੂੰ ਆਪਾਂ ਕਵਰ ਕਰਾਂਗੇ, ਕਿੱਥੋਂ ਕੁ ਤੱਕ ਰੇਟ ਚੱਲੀ ਜਾਂਦੇ ਨੇ, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਊਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੀ ਕੀ ਸੰਭਾਵਨਾ ਹੈ, ਜਿਹੜੇ ਇਹ ਰੇਟ ਨੇ ਇਹ ਕਿੱਧਰ ਨੂੰ ਜਾਣਗੇ ਜਾਂ ਕੀ ਜਿਹੜੀ ਮਾਰਕੀਟ ਹੈ ਉਹ ਆਂਦੀ ਹੈ। ਸੋ ਜੇਕਰ ਵੀਡੀਓ ਜਿਹੜੀਆਂ ਸਾਡੇ ਚੈਨਲ ਤੇ ਅਪਲੋਡ ਹੁੰਦੀਆਂ ਰਹਿੰਦੀਆਂ ਨੇ ਉਹ ਤੁਹਾਡੀ ਟੇਸਟ ਦੀਆਂ ਹੈਗੀਆਂ ਨੇ, ਤੁਹਾਡੀ ਲੋੜੀਂਦੀਆਂ ਵੀਡੀਓ ਹੈਗੀਆਂ ਨੇ, ਲੋੜ ਹੈ ਤੁਹਾਨੂੰ ਉਹਨਾਂ ਵੀਡੀਓ ਦੀ, ਤਾਂ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਸਕਦੇ ਜੇ, ਤਾਂ ਜੋ ਉਹ ਵੀਡੀਓ ਜਿਹੜੀਆਂ ਹੋਰ ਆਉਣ ਵਾਲੀਆਂ ਉਹ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਤੂੜੀ ਦੇ ਰੇਟ ਦੋਸਤੋ ਦਸੰਬਰ ਦੇ ਵਿੱਚ, ਜਨਵਰੀ ਦੇ ਵਿੱਚ ਲਗਭਗ ਘਟ ਚੁੱਕੇ ਨੇ। ਹਰ ਸਾਲ ਦੀ ਤਰ੍ਹਾਂ ਜਿਵੇਂ ਹਰ ਸਾਲ ਘਟਦੇ ਹੁੰਦੇ ਆ, ਬਿਲਕੁਲ ਉਸੇ ਤਰ੍ਹਾਂ ਤੂੜੀ ਦੇ ਰੇਟ ਇਹਨਾਂ ਮਹੀਨਿਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਡਾਊਨ ਹੋ ਚੁੱਕੇ ਨੇ, ਜਿਹਨੂੰ ਲੈ ਕੇ ਬਹੁਤ ਸਾਰੇ ਸਵਾਲ ਲਗਭਗ ਮੇਰੇ ਕੋਲ ਆ ਚੁੱਕੇ ਨੇ ਕਿ ਇਹ ਰੇਟ ਜਿਹੜੇ ਨੇ ਕੀ ਹੁਣ ਤਾਂ ਜਾਣਗੇ ਜਾਂ ਨਹੀਂ ਜਾਣਗੇ, ਜਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨਾ ਕੁ ਰੇਟ ਚੱਲੀ ਜਾਂਦਾ ਹੈ, ਕਿਉਂਕਿ ਗਾਡੀ ਜਿਹੜੇ ਨੇ ਉਹ ਤੂੜੀ ਦਾ ਹੋਰ ਜ਼ਿਆਦਾ ਰੇਟ ਘਟਾ ਕੇ ਘਰਾਂ ਦੇ ਵਿੱਚੋਂ ਖੜਦੇ ਨੇ, ਜਿਹਦੇ ਕਾਰਨ ਜ਼ਿਮੀਂਦਾਰਾਂ ਦਾ ਕਈ ਵਾਰੀ ਬੜਾ ਜ਼ਿਆਦਾ ਨੁਕਸਾਨ ਜਿਹੜਾ ਉਹ ਹੋ ਜਾਂਦਾ ਹੈ। ਸੋ ਸਭ ਤੋਂ ਪਹਿਲੇ ਨੰਬਰ ਤੇ ਜੇਕਰ ਆਪਾਂ ਰੇਟਾਂ ਦੀ ਗੱਲ ਕਰਦੇ ਹਾਂ ਤਾਂ ਅੰਮ੍ਰਿਤਸਰ ਹੋ ਗਿਆ, ਸ੍ਰੀ ਅੰਮ੍ਰਿਤਸਰ ਸਾਹਿਬ ਮੇਰਾ ਜ਼ਿਲ੍ਹਾ, ਜਾਂ ਤਰਨਤਾਰਨ ਹੋ ਗਿਆ, ਫਿਰੋਜ਼ਪੁਰ, ਕਪੂਰਥਲਾ, ਗੁਰਦਾਸਪੁਰ, ਇਹ ਜਿਹੜੇ ਇਲਾਕੇ ਨੇ, ਇਹ ਜਿਹੜੇ ਜ਼ਿਲ੍ਹੇ ਨੇ, ਇਹਨਾਂ ਦਾ ਜਿਹੜਾ ਗਰੁੱਪ ਹੈ ਲਗਭਗ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ 600 ਤੋਂ ਲੈ ਕੇ 650 ਰੁਪਏ ਜਾਂ ਕਈ ਵਾਰੀ ਇੱਕ ਦੋ ਦਿਨ 675 ਰੁਪਏ ਦੇ ਲਾਗੇ ਬੰਨੇ ਵੀ ਰੇਟ ਜਿਹੜਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਜ਼ਰ ਉਹ ਤੂੜੀ ਦਾ ਆ ਚੁੱਕਾ ਹੈ। ਇਹਦੇ ਤੋਂ ਬਾਅਦ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, SAS ਨਗਰ, ਇਹ ਜਿਹੜੇ ਜ਼ਿਲ੍ਹੇ ਨੇ ਪੰਜਾਬ ਦੀ ਕੰਨੀ ਦੇ ਜਿਹੜੇ ਜ਼ਿਲ੍ਹੇ ਨੇ, ਇਹਨਾਂ ਦੇ ਵਿੱਚ ਆਪਾਂ ਨੂੰ ਤੂੜੀ ਦਾ ਰੇਟ 700 ਰੁਪਏ ਦੇ ਲਾਗੇ ਬੰਨੇ ਜਿਹੜਾ ਆਮ ਚੱਲਦਾ ਨਜ਼ਰ ਆ ਜਾਂਦਾ ਹੈ। ਬਾਕੀ ਸਾਰੇ ਪੰਜਾਬ ਦੇ ਨਾਲੋਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੂੜੀ ਦਾ ਰੇਟ ਥੋੜ੍ਹਾ ਜਿਹਾ 50-60 ਰੁਪਏ ਦਾ ਫਰਕ ਜਿਹੜਾ ਆਪਾਂ ਨੂੰ ਹਮੇਸ਼ਾ ਹੀ ਵੇਖਣ ਨੂੰ ਮਿਲਦਾ ਹੈ, ਕਿਉਂਕਿ ਬਾਹਰ-ਬਾਹਰ ਜ਼ਿਲ੍ਹੇ ਹੋ ਜਾਂਦੇ ਨੇ, ਇਹਨਾਂ ਦੇ ਵਿੱਚੋਂ ਜ਼ਿਲ੍ਹਿਆਂ ਦੇ ਵਿੱਚੋਂ ਤੂੜੀ ਖਰੀਦ ਕੇ ਬਾਹਰ ਖੜਨੀ ਜਿਹੜੀ ਇਹ ਬੜੀ ਸੌਖੀ ਹੁੰਦੀ ਏ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ ਆਪਾਂ ਜਲੰਧਰ ਦੀ ਗੱਲ ਕਰ ਲਈਏ, ਲੁਧਿਆਣਾ ਹੋ ਗਿਆ, ਮਲੇਰਕੋਟਲਾ, ਮੋਗਾ ਸੈਂਟਰ ਵਾਲੇ ਜਿੰਨੇ ਵੀ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ 575 ਰੁਪਏ ਤੋਂ ਲੈ ਕੇ 600 ਰੁਪਏ ਤੂੜੀ ਦਾ ਰੇਟ ਜਿਹੜਾ ਚੱਲੀ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਅਗਲੇ ਬੰਨੇ ਪਟਿਆਲੇ ਵਾਲੇ ਬੰਨੇ ਜੇ ਆਪਾਂ ਜਾਂਦੇ ਹਾਂ, ਸੰਗਰੂਰ ਹੋ ਗਿਆ, ਨਾਲ ਮਾਨਸਾ ਹੋ ਗਿਆ, ਬਠਿੰਡਾ ਹੋ ਗਿਆ, ਬਰਨਾਲਾ ਹੋ ਗਿਆ, ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਫਿਰ ਤੋਂ ਤੂੜੀ ਦਾ ਸਭ ਤੋਂ ਜਿਹੜਾ ਜ਼ਿਆਦਾ ਰੇਟ ਹੈ ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਹੈ, 700 ਰੁਪਏ ਤੋਂ ਲੈ ਕੇ 740 ਰੁਪਏ ਤੱਕ ਪਿਛਲੇ 2 ਦਿਨਾਂ ਦੇ ਵਿੱਚ ਆਪਾਂ ਨੂੰ ਰੇਟ ਜਿਹੜਾ ਤੂੜੀ ਦਾ ਉਹ ਲੱਗਦਾ ਨਜ਼ਰ ਆ ਚੁੱਕਾ ਹੈ। ਇਹਦੇ ਤੋਂ ਬਾਅਦ ਦੇ ਵਿੱਚ ਫਰੀਦਕੋਟ, ਮੁਕਤਸਰ ਸਾਹਿਬ ਤੇ ਫਾਜ਼ਿਲਕਾ ਜਿਹੜਾ ਹੈ, ਇਹਦੇ ਵਿੱਚ ਆਪਾਂ ਨੂੰ ਲਗਭਗ 650 ਤੱਕ ਤੂੜੀ ਦਾ ਹੁਣ ਤੱਕ ਰੇਟ ਜਿਹੜਾ ਚੱਲਦਾ ਉਹ ਨਜ਼ਰ ਆਇਆ ਹੈ।
ਇਹ ਨੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਤੂੜੀ ਦੇ ਰੇਟ ਤੇ ਨਾਲ ਦੀ ਨਾਲ ਜੇਕਰ ਆਪਾਂ ਸੰਭਾਵਨਾ ਦੀ ਗੱਲ ਕਰਦੇ ਹਾਂ ਤਾਂ Tudi da rate ਲਗਭਗ ਸਭ ਤੋਂ ਥੱਲੇ ਹੁਣ ਚੱਲੀ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਘੱਟੋ ਘੱਟ ਇੰਨਾ ਰੇਟ ਦਾ ਰਹਿਣ ਦੀ ਜਿਹੜੀ ਸੰਭਾਵਨਾ ਹੈਗੀ ਏ, ਤੇ ਜੇਕਰ ਥੋੜ੍ਹਾ ਬਹੁਤਾ ਵੱਧ ਜਾਂਦਾ ਹੈ ਤਾਂ ਉਹ ਗੱਲ ਵੱਖਰੀ ਏ। ਫੱਗਣ ਦੇ ਮਹੀਨੇ ਦੇ ਵਿੱਚ ਜਾ ਕੇ ਤੂੜੀ ਦੇ ਰੇਟ ਜਿਹੜੇ ਆ ਇੱਕ ਵਾਰੀ ਜ਼ਰੂਰ ਥੋੜ੍ਹੀ ਬਹੁਤੀ ਉਛਾਲ ਮਾਰਦੇ ਹੁੰਦੇ ਨੇ। ਤੂੜੀ ਸਸਤੀ ਵੇਚਣ ਦਾ ਕੋਈ ਫਾਇਦਾ ਨਹੀਂਗਾ। 300-400 ਰੁਪਏ ਨੂੰ, 500 ਰੁਪਏ ਨੂੰ ਤੂੜੀ ਜੇਕਰ ਤੁਸੀਂ ਵੇਚਦੇ ਹੋ ਤਾਂ ਉਹਦੇ ਨਾਲੋਂ ਚੰਗਾ ਤੇ ਫਿਰ ਇਹੋ ਹੀ ਹੈ ਕਿ ਆਪਾਂ ਨਾੜ ਦੀ ਤੂੜੀ ਬਣਾਈਏ ਹੀ ਨਾ, ਵਿੱਚ ਹੀ ਨਾੜ ਜਿਹੜਾ ਜ਼ਮੀਨ ਦੇ ਵਾਹ ਦਈਏ, ਨਾਲੇ ਜ਼ਮੀਨ ਜਿਹੜੀ ਤੰਦਰੁਸਤ ਰਵੇ ਤੇ ਨਾਲੇ ਆਪਾਂ ਨੂੰ ਕੋਈ ਖੇਚਲ ਨਾ ਪਵੇ, ਕੋਈ ਖਰਚਾ ਨਾ ਪਵੇ। ਘੱਟੋ ਘੱਟ ਜੇਕਰ 800 ਰੁਪਏ ਨੂੰ ਤੂੜੀ ਵਿਕਦੀ ਏ ਤਾਂ ਆਪਾਂ ਨੂੰ ਕੋਈ ਫਾਇਦਾ ਹੁੰਦਾ ਹੈ। ਜੇ 800 ਤੋਂ ਘੱਟ ਆਪਾਂ ਵੇਚਦੇ ਹਾਂ ਤਾਂ ਉਹਦੇ ਵਿੱਚੋਂ ਆਪਾਂ ਨੂੰ ਕੋਈ ਬਹੁਤੀ ਬਚਤ ਜਿਹੜੀ ਨਹੀਂ ਹੁੰਦੀ। ਬਾਕੀ ਤੁਹਾਡੇ ਜੋ ਵੀ ਵਿਚਾਰ ਨੇ, ਚੰਗੇ ਮਾੜੇ ਜਿੱਦਾਂ ਦੇ ਵੀ ਨੇ, ਉਹ ਸਾਡੇ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਜੀ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਤੁਸੀਂ ਜ਼ਰੂਰ ਸ਼ੇਅਰ ਕਰਨਾ ਇਸ ਵੀਡੀਓ ਨੂੰ। ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।